ਆ ਚੱਕੋ ਸੂਟ ਤੇ ਆ ਲਓ ਪੂਰੇ ਦਸ ਹਜ਼ਾਰ ਰੁਪਏ, ਫਟਾਫਟ ਸੂਟ ਪੈਕ ਕਰਕੇ ਦੇ ਦਿਓ।
ਮੈਮ, ਤੁਹਾਨੂੰ ਸੌ ਰੁਪਏ ਹੋਰ ਦੇਣੇ ਪੈਣੇ।
ਨਹੀਂ ਨਹੀਂ ਮੈਡਮ, ਆ ਲਓ ਤੁਸੀਂ ਪੰਜਾਹ ਰੁਪਏ ਹੋਰ ਰੱਖੋ ਤੇ ਹੁਣ ਨਾ ਪੈਸੇ ਮੰਗਿਓ, ਫਟਾਫਟ ਪੈਕ ਕਰਕੇ ਦੇ ਦਿਓ।
ਨਹੀਂ ਨਹੀਂ ਮੈਡਮ, ਪੰਜਾਹ ਰੁਪਏ ਹੋਰ ਦੇਵੋ, ਤੁਹਾਡਾ ਨੁਕਸਾਨ ਹੋ ਜਾਣਾ ਹੈ।
ਆ ਲਓ ਮੈਡਮ ਪੰਜਾਹ ਰੁਪਏ, ਮੇਰਾ ਨੁਕਸਾਨ ਨਾ ਕਰੋ, ਹੁਣ ਤਾਂ ਦੇ ਦਿਓ ਮੇਰੇ ਸੂਟ।
ਆ ਚੁੱਕੋ ਮੈਡਮ ਤੁਸੀਂ ਸੂਟ, ਤੇ ਅਸੀਂ ਇਹ ਵੀ ਤੁਹਾਡੇ ਸੂਟ ਨੇ। ਅਸੀਂ ਬਾਏ ਵਨ ਗੈਟ ਵਨ ਲਗਾਈ ਹੈ ਪੂਰੇ ਸਟੋਰ ਤੇ, ਤੁਹਾਡੇ ਇਹ ਸਾਰੇ ਸੂਟ ਨੇ। ਇੱਕ ਸੂਟ ਨਾਲ ਇੱਕ ਸੂਟ ਤਾਂ ਦੇ ਹੀ ਰਹੇ ਹਾਂ ਤੁਹਾਨੂੰ, ਨਾਲ ਤੁਹਾਨੂੰ ਰਿੰਗ ਵੀ ਮਿਲੂਗੀ ਤੇ ਨਾਲ ਤੁਹਾਨੂੰ ਸੋਨੇ ਦਾ ਹਾਰ ਵੀ ਮਿਲੇਗਾ। ਪ੍ਰਿੰਟ ਦੇਖ ਸਕਦੇ ਹੋ, ਰਾਜਾ ਰਾਣੀ ਵਾਲੇ ਪ੍ਰਿੰਟ ਆਏਗੇ ਤੇ ਤੁਹਾਨੂੰ ਇਹ ਰੇਟ ਮਿਲ ਰਿਹਾ ਤੇਰਾਂ ਸੌ ਦੇ ਵਿੱਚ ਦੋ। ਵੈਲਵਟ ਦੇ ਸੂਟ ਤੁਸੀਂ ਦੇਖ ਹੀ ਸਕਦੇ ਹੋ, ਬਹੁਤ ਹੀ ਸੋਹਣੇ ਸੋਹਣੇ ਆ ਚੁੱਕੇ ਕਨਸੈਪਟ। ਅਠਾਰਾਂ ਸੌ ਦੇ ਵਿੱਚ ਦੋ ਸੂਟ।
ਇਹ ਵੀ ਇੱਕ ਨਾ ਇੱਕ ਫ੍ਰੀ।
ਸਾਰੇ ਸੂਟ ਤੁਹਾਨੂੰ ਮੈਡਮ ਇੱਕ ਨਾ ਇੱਕ ਫ੍ਰੀ ਮਿਲਣ ਜਾ ਰਹੇ। ਸਾਰੇ ਸਟੋਰ ਤੇ ਲੱਗੀ ਸਾਡੀ sale, buy one get one free. ਚਾਹੇ ਤੁਸੀਂ ਸਟਿਚ ਲੈ ਲਓ, ਚਾਹੇ ਲੈ ਲਓ ਤੁਸੀਂ ਅਨਸਟਿਚ, ਹਰ ਇੱਕ ਸੂਟ ਤੇ ਤੁਹਾਨੂੰ ਮਿਲੂਗੀ buy one get one free. Coat set ਵਗੈਰਾ ਹਰ ਇੱਕ ਚੀਜ਼ ਤੇ ਤੁਹਾਨੂੰ ਬਾਏ ਵਨ ਗੈਟ ਵਨ ਲੱਗੀ ਹੈ। ਤੁਸੀਂ ਦੇਖ ਹੀ ਸਕਦੇ ਹੋ, ਸਾਰੇ ਸੋਹਣੇ ਸੋਹਣੇ ਕੋਟ ਸੈਟ ਨੇ। ਇਹ ਪਾਰਟੀ ਵੇਅਰ ਸੂਟ ਹੈ ਪ੍ਰੋਪਰ ਹੈਵੀ ਲੁੱਕ ਦੇ ਵਿੱਚ। ਇਹ ਅਨਾਰਕਲੀ ਲੈ ਲਓ ਤੁਸੀਂ, ਸ਼ਾਇਦ ਸੂਟ ਲੈ ਲਓ, ਸ਼ਰਾਰਾ ਲੈ ਲਓ, ਗਰਾਰਾ ਲੈ ਲਓ, ਲਹਿੰਗੇ ਤੱਕ ਤੁਹਾਨੂੰ ਸੇਲ 'ਚ ਮਿਲਣ ਜਾ ਰਿਹਾ ਬਾਏ ਵਨ ਗੈਟ ਵਨ ਦੇ ਵਿੱਚ। ਇਹ ਦੇਖੋ, ਪਾਕਿਸਤਾਨੀ ਵਾਲੇ ਸੂਟ ਆਉਗੇ ਪ੍ਰੋਪਰ ਹੈਵੀ ਲੁੱਕ ਦੇ ਵਿੱਚ, ਬਹੁਤ ਡਿਜ਼ਾਈਨਰ ਸੂਟ ਨੇ। ਇਹ ਵੀ ਤੁਹਾਨੂੰ ਇੱਕ ਨਾ ਇੱਕ ਫ੍ਰੀ ਮਿਲਣ ਜਾ ਰਿਹਾ ਬਹੁਤ।
ਹਲਦੀ ਮਹਿੰਦੀ ਸਾਰੇ ਲਹਿੰਗੇ ਤੁਸੀਂ ਦੇ ਦੋਗੇ ਇੱਕ ਨਾ ਇੱਕ ਫ੍ਰੀ?
ਹਾਂਜੀ ਹਾਂਜੀ ਬਿਲਕੁਲ। ਹਾਂਜੀ ਮੈਡਮ, ਅਸੀਂ ਦੇ ਰਹੇ ਹਾਂ, ਹੋਰ ਕੋਈ ਨਹੀਂ ਦੇ ਸਕਦਾ ਤੁਹਾਨੂੰ ਇੱਕ ਨਾ ਇੱਕ ਫ੍ਰੀ। ਦਸ ਹਜ਼ਾਰ ਦੀ ਸ਼ਾਪਿੰਗ ਤੇ ਮਿਲੂਗੀ ਤੁਹਾਨੂੰ ਸਮਾਰਟ ਵਾਚ, ਵੀਹ ਹਜ਼ਾਰ ਦੀ ਸ਼ਾਪਿੰਗ 'ਚ ਮਿਲੂਗੀ ਗੋਲਡ ਪਲੇਟਡ ਵਾਚ, ਤੀਹ ਹਜ਼ਾਰ ਦੀ ਸ਼ਾਪਿੰਗ 'ਚ ਮਿਲੂਗੀ ਤੁਹਾਨੂੰ ਰਿੰਗ ਤੇ ਨਾਲ ਤੁਹਾਨੂੰ ਲੱਖ ਰੁਪਏ ਦੀ ਸ਼ਾਪਿੰਗ ਤੇ ਮਿਲੂਗਾ ਸੋਨੇ ਦਾ ਹਾਰ।